ਲੈ ਵੀ ਮਿੱਤਰੋ, ਆਪਾਂ ਜਗਰਾਓਂ ਆਏ ਹੋਏ ਸੀਗੇ ਬਾਈ ਪੀਡੀਐਫਏ ਮੇਲੇ ਤੇ, ਤੇ ਤੁਹਾਨੂੰ ਪਤਾ ਜਦੋਂ ਬੰਦਾ ਬਾਹਰ ਆਉਂਦਾ ਤਾਂ ਖਾਣ ਪੀਣ ਦਾ ਬਹੁਤ ਔਖਾ ਹੋ ਜਾਂਦਾ ਹਨਾ ਉਦੋਂ। ਤੇ ਆਪਾਂ ਨੂੰ ਨਾ ਬਾਈ ਇੱਥੇ ਇੱਕ dhaba ਲੱਭਿਆ ਗਾ, ਘਰ ਵਰਗਾ ਸਵਾਦ, ਪੰਜਾਬੀ dhaba ਗਾ ਬਾਈ, ਪੰਜਾਬੀ ਬੰਦੇ ਆ, ਠੀਕ ਆ। ਆਹ ਬਾਈ ਹੋਰਾਂ ਦਾ ਨਾਲ ਘਰ ਹੈ ਤੇ ਨਾਲ ਇਹਨਾਂ ਨੇ ਇਹ ਕੰਮ ਕਰ ਰੱਖਿਆ ਗਾ। ਇੱਥੇ ਤੁਹਾਨੂੰ ਮੱਕੀ ਦੀ ਰੋਟੀ, ਸਰੋਂ ਦਾ ਸਾਗ ਮਿਲੂਗਾ, ਠੀਕ ਹੈ। ਆਹ ਦੇਖੋ, ਤੇ ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰਦੇ ਹਾਂ, ਬਾਈ ਤੋਂ ਪੁੱਛਦੇ ਹਾਂ ਵੀ ਬਾਈ ਇੱਥੇ ਕਿਹੜੀ ਲੋਕੇਸ਼ਨ ਆ ਹਨਾ। ਜਦੋਂ ਵੀ ਤੁਸੀਂ ਜਗਰਾਓਂ ਆਓ ਜਾਂ ਆਪਣਾ ਪੀਡੀਐਫਏ ਦੇ ਮੇਲੇ ਤੇ ਆਓ ਤੇ ਜਾਂ ਆਪਣੀ ਇੱਥੇ ਮੰਡੀ ਲੱਗਦੀ ਹੈ ਜਿਹੜੀ ਜਗਰਾਓਂ ਦੇ ਵਿੱਚ, ਤਾਂ ਤੁਸੀਂ ਆਹ ਬਾਈ ਵਰਗਿਆਂ ਕੋਲੇ ਜ਼ਰੂਰ ਆਇਓ, ਕਿਉਂਕਿ ਬਾਈ ਜਿਹੜਾ ਖਾਣਾ ਮਿਲੂ ਇੱਥੇ ਤੁਹਾਨੂੰ ਸਿਰਫ ਜਿਵੇਂ ਆਪਾਂ ਘਰੇ ਖਾਂਦੇ ਆ ਯਾਰ ਉਸ ਤਰੀਕੇ ਦਾ ਮਿਲੂਗਾ, ਜਮਾਂ ਉਵੇਂ ਦਾ ਦੇਸੀ ਕੰਮ ਆ ਬਾਈ ਸਾਰਾ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣੀਆਂ। ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਬਾਈ ਤੁਹਾਡਾ ਕੰਮ ਬਹੁਤ ਸੋਹਣਾ ਲੱਗਿਆ ਸਾਨੂੰ ਹਨਾ, ਕਿਉਂ ਅਸੀਂ ਦੂਰੋਂ ਆਏ ਆ, ਸਾਨੂੰ ਪਤਾ ਲੱਗਿਆ ਯਾਰ ਵੀ ਇੱਥੇ ਇੱਕ ਆਪਣੇ ਪੰਜਾਬੀ ਭਰਾ ਇਹ ਕੰਮ ਕਰਦੇ ਆ ਹਨਾ।
ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਦੋਸਤੋ ਆਪਾਂ ਅਕਸਰ ਹੀ ਰੌਲਾ ਪਾਉਂਦੇ ਰਹਿੰਦੇ ਆ ਵੀ ਪੰਜਾਬੀ ਬੰਦਿਆਂ ਦਾ ਸਾਥ ਦਿਓ, ਸਾਥ ਦਿਓ ਹਨਾ। ਤੇ ਜਦੋਂ ਵੀ ਤੁਸੀਂ ਜਗਰਾਓਂ ਆਓ ਤੇ ਤੁਹਾਨੂੰ ਕੋਈ ਭੁੱਖ ਲੱਗੇ, ਤੁਸੀਂ ਰੋਟੀ ਖਾਣੀ ਆ ਤਾਂ ਬਾਈ ਹੋਰਾਂ ਕੋਲੇ ਜ਼ਰੂਰ ਆਇਓ। ਬਾਈ ਲੋਕੇਸ਼ਨ ਦੱਸੀ ਆਪਾਂ ਕਿਹੜੀ ਆ?
ਵੀਰੇ ਇਹ ਆਪਣਾ ਜਗਰਾਓਂ ਸ਼ਹਿਰ ਆ ਜੀ, ਇਹ ਵੱਜਦਾ ਮਲਕ ਚੌਂਕ ਵੱਜਦਾ ਦਸ਼ਮੇਸ਼ ਨਗਰ।
ਠੀਕ ਹੈ ਜੀ,
ਮਲਕ ਚੌਂਕ ਦੇ ਵਿੱਚ ਹੀ ਆਪਣਾ dhaba ਵੀਰੇ।
ਮਲਕ ਚੌਂਕ ਦੇ ਵਿੱਚ ਜੀ, ਦਸ਼ਮੇਸ਼ ਨਗਰ।
ਹਾਂਜੀ, ਚੌਂਕ ਦੇ ਵਿੱਚ ਦਸ਼ਮੇਸ਼ ਨਗਰ।
ਜਿਹੜਾ ਇੱਥੇ ਪੀਡੀਐਫ ਦਾ ਮੇਲਾ ਲੱਗਦਾ ਜਾਂ ਮੰਡੀ ਲੱਗਦੀ ਆ, ਉੱਥੋਂ ਮੈਨੂੰ ਲੱਗਦਾ ਕਿਲੋ ਕਿਲੋਮੀਟਰ ਹੋਊ, ਇੰਨਾ ਕੁ ਏਰੀਆ ਹੀ ਹੈ ਨਾ।
ਹਾਂਜੀ, ਕਿਲੋਮੀਟਰ ਦਾ ਏਰੀਆ ਹੋਊ ਵੀਰੇ। ਹਾਂਜੀ ਹਾਂਜੀ ਹਾਂਜੀ
ਲੈ ਵੀ ਸੱਜਣੋ, ਜਿਹੜੇ ਵੀ ਦੂਰੋਂ ਆਉਣਗੇ ਸੱਜਣ ਮਿੱਤਰ ਹਨਾ, ਆਪਣੇ ਇਹ ਪਸ਼ੂ ਲੈ ਕੇ ਆਉਂਦੇ ਆ, ਗਾਵਾਂ ਮੱਝਾਂ ਜੋ ਵੀ ਇੱਥੇ ਮੇਲੇ ਤੇ ਲੈ ਕੇ ਆਉਂਦੇ ਆ ਨਾ ਜਾਂ ਮੰਡੀ ਤੇ ਲੈ ਕੇ ਆਉਂਦੇ ਆ, ਤਾਂ ਤੁਸੀਂ ਬਾਈ ਰੋਟੀ ਖਾਣੀ ਆ ਤਾਂ ਇੱਥੇ ਆਇਓ ਚੰਗਾ। ਪੰਜਾਬੀ ਭਰਾ ਗਏ, ਸਾਫ ਸੁਥਰਾ ਬਿਲਕੁਲ ਦੇਸੀ ਘਰ ਵਰਗਾ ਸਵਾਦ ਆ ਬਾਈ ਜਿਹੜਾ ਤੁਹਾਨੂੰ ਇੱਥੇ ਮਿਲੂਗਾ। ਆਹ ਦੇਖੋ ਤੁਸੀਂ, ਆਹ ਬਾਈ ਹੋਰਾਂ ਦਾ ਆਹ ਨਾਲ ਘਰ ਆ ਬਾਈ ਉਧਰਲੇ ਪਾਸੇ, ਤੇ ਇਹਨਾਂ ਦੇ ਪਸ਼ੂ ਵੀ ਰੱਖੇ ਹੋਏ ਆ ਹਨਾ ਬਾਈ, ਪਸ਼ੂ ਵੀ ਰੱਖੇ ਹੋਏ ਆ।
ਹਾਂਜੀ ਹਾਂਜੀ ਵੀਰੇ, ਉਧਰ ਨਾਲ ਹੀ ਆ ਪਿੱਛੇ ਰੰਗਾ।
ਆ ਮੈਂ ਤੁਹਾਨੂੰ ਦਿਖਾ ਵੀ ਦਿੰਨਾ ਬਾਈ ਸੱਜਣੋ। ਤੇ ਬਾਈ ਹੋਰਾਂ ਦੇ ਨਾ ਇੱਥੇ ਪਸ਼ੂ ਰੱਖੇ ਹੋਏ ਆ, ਆਓ ਦੇਖੋ ਉਹ ਸਾਹਮਣੇ ਪਸ਼ੂ ਰੱਖੇ ਹੋਏ ਆ ਬਾਈ ਹਨਾ, ਘਰ ਆ ਬਾਈ ਦਾ ਨਾਲ, ਤੇ ਨਾਲ ਹੀ ਬਾਈ ਨੇ ਇੱਧਰ ਆਪਦਾ ਕੰਮ ਤੋਰ ਰੱਖਿਆ ਗਾ, ਠੀਕ ਹੈ, ਵਧੀਆ ਕੰਮ ਆ। ਤੇ ਜਦੋਂ ਵੀ ਮੰਡੀ ਤੇ ਆਉਣੇ ਹੋ ਤੁਸੀਂ ਤਾਂ ਬਾਈ ਹੋਰਾਂ ਕੋਲੇ ਰੋਟੀ ਖਾ ਕੇ ਜਾਇਆ ਕਰੋ ਬਾਈ, ਸਵਾਦ ਜਿਹੜਾ ਬਾਈ ਤੁਹਾਨੂੰ ਮਿਲੂਗਾ। ਪਹਿਲੀ ਗੱਲ ਤਾਂ ਸਫਾਈ ਦੇਖੋ ਤੁਸੀਂ, ਆਹ ਦੇਖੋ ਚਿਣਿਆ ਪਿਆ ਨਾ। ਤੇ ਆਪਾਂ ਨੂੰ ਕਈ ਆਪਾਂ ਜਿਹੜੇ ਪਰਦੇਸੀ ਬੰਦੇ ਆ ਕੇ ਇੱਥੇ ਢਾਬੇ ਖੋਲ ਲੈਂਦੇ ਆ ਤੇ ਆਪਾਂ ਨੂੰ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਬਣਾਉਂਦੇ ਆ, ਕੀ ਗੱਲਬਾਤ ਆ। ਤੁਹਾਡੀਆਂ ਅੱਖਾਂ ਦੇ ਸਾਹਮਣੇ ਬਾਈ ਸਾਰੀ ਚੀਜ਼ ਬਣਦੀ ਆ ਇੱਥੇ, ਠੀਕ ਹੈ, ਤੇ ਬਹੁਤ ਵਧੀਆ ਚੀਜ਼ ਆ। ਅੱਛਾ ਬਾਈ, ਕੀ ਰੇਟ ਰੂਟ ਕੀ ਰਹਿੰਦੇ ਆ ਆਪਣੇ? ਸਾਨੂੰ ਤਾਂ ਪਤਾ ਹੀ ਆ ਬਾਈ ਰੇਟ ਦਾ ਹਨਾ।
ਵੀਰੇ ਰੇਟ ਰੂਟ ਪੰਜਾਹ ਰੁਪਏ ਦੀ ਥਾਲੀ ਆ, ਬਸ ਜਿੰਨਾ ਬੰਦਾ ਖਾ ਸਕੇ ਓਨਾ ਖਵਾ ਦਈਦਾ ਯਾਰ।
ਠੀਕ ਹੈ,
ਹਾਂਜੀ ਹਾਂਜੀ
ਅੱਛਾ ਯਾਰ ਕੀ ਬਾਤ ਆ ਬਾਈ। ਇੱਕ ਮੈਂ ਗੱਲ ਹੋਰ ਦੱਸਦਾ ਤੁਹਾਨੂੰ ਯਾਰ, ਘਰ ਦੀ ਲੱਸੀ, ਘਰ ਦਾ ਮੱਖਣ ਤੇ ਘਰ ਦਾ ਸਾਗ, ਕਿਆ ਬਾਤ ਆ ਹਨਾ ਬਾਈ, ਸਾਰਾ ਕੁਝ ਮਿਲਦਾ ਹੈਗਾ।
ਹਾਂਜੀ ਹਾਂਜੀ ਵੀਰੇ, ਬਾਕੀ ਜਦੋਂ ਬੰਦਾ ਆ ਜਾਂਦਾ ਵੀਰੇ, ਬੰਦੇ ਨੂੰ ਆਪ ਹੀ ਪਤਾ ਲੱਗ ਜਾਂਦਾ, ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ, ਇੱਕ ਇੱਕ ਇਹ ਹੁੰਦਾ ਹੈਗਾ ਕਿ ਅਗਲਾ ਕਹਿੰਦਾ ਯਾਰ ਬਾਈ ਦੇਸੀ ਚੀਜ਼ ਖਵਾ ਰਿਹਾ ਹੈਗਾ ਤੇ ਯਾਰ ਮਹਿੰਗਾ ਬਹੁਤ ਹੋਊਗਾ, ਪਰ ਬਾਈ ਮਹਿੰਗਾ ਨਹੀਂ ਹੈਗਾ।
ਹਾਂਜੀ
ਤੇ ਮੈਂ ਕਹਿਣਾ ਵੀ ਰਾਤ ਅਸੀਂ ਤਿੰਨ ਸੌ ਰੁਪਏ ਦੇ ਵਿੱਚ ਚਾਰ ਜਾਣੇ ਪੂਰੀ ਫੁੱਲ ਡੱਕਵੀਂ ਰੋਟੀ ਖਾ ਕੇ ਗਏ ਹਨਾ ਬਾਈ।
ਹਾਂਜੀ ਹਾਂਜੀ ਹਾਂ ਵੀਰੇ।
ਤੇ ਜਿਹੜੀ ਵੀ ਚੀਜ਼ ਕਹੋਗੇ ਤੁਹਾਨੂੰ ਮਿਲ ਜੂ, ਹਨਾ ਬਾਈ? ਘੈਂਟ ਕੰਮ ਆ ਬਾਈ, ਤੁਸੀਂ ਮੌਕਾ ਜ਼ਰੂਰ ਦਿਓ ਬਾਈ ਹੋਰਾਂ ਨੂੰ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਨੰਬਰ ਮੈਂ ਤੁਹਾਨੂੰ ਦੇ ਦੂੰਗਾ ਬਾਈ ਦਾ, ਤੇ ਤੁਸੀਂ ਗੱਲ ਕਰ ਲਿਓ। ਜਦੋਂ ਵੀ ਤੁਸੀਂ ਆਓ ਤਾਂ ਇਹਨਾਂ ਨੂੰ ਫੋਨ ਕਰਕੇ ਇੱਥੇ ਆ ਕੇ ਖਾਣਾ ਖਾ ਕੇ ਜਾਣਾ ਤੇ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ ਬਾਈ, ਠੀਕ ਹੈ? ਜ਼ਰੂਰ ਪਹੁੰਚੋ, ਘੱਟ ਰੇਟ ਦੇ ਵਿੱਚ ਤੇ ਵਧੀਆ ਖਾਣਾ, ਸ਼ੁੱਧ ਖਾਣਾ ਤੁਹਾਨੂੰ ਇੱਥੇ ਮਿਲੂਗਾ। ਠੀਕ ਆ ਬਾਈ, ਧੰਨਵਾਦ ਬਾਈ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।